ਕਰਦੇ ਹਾਂ ਜੀ ਤੁਹਾਡਾ Gurmat Parkash World Wide channel ਤੇ। ਇਸ ਚੈਨਲ ਤੇ ਜੁੜੇ ਹੋ ਤਾਂ ਮੇਰੀ ਇਹ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜੋ ਮਾਈਂਡਸੈਟ ਹੈ ਉਹ ਆਮ ਲੋਕਾਂ ਤੋਂ ਅਲੱਗ ਹੋ ਜਾਵੇ। ਤੁਸੀਂ ਭੀੜ ਦਾ ਹਿੱਸਾ ਨਾ ਬਣੋ, ਤੁਹਾਡੀ ਜੋ ਸ਼ਖਸੀਅਤ ਹੈ, ਤੁਹਾਡਾ ਜੋ ਐਟੀਟਿਊਡ ਹੈ ਉਹ ਇੱਕ ਅਲੱਗ ਲੈਵਲ ਦਾ ਹੋਵੇ, ਇੱਕ ਨੈਕਸਟ ਲੈਵਲ ਦਾ ਹੋਵੇ। ਸੋ ਅੱਜ ਅਸੀਂ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਬਿਜ਼ਨਸ ਮਾਈਂਡ, ਲੋਕਾਂ ਕੋਲ ਪੈਸਾ ਵੀ ਏ, ਲੋਕਾਂ ਕੋਲ ਘਰ ਵੀ ਏ, ਪਰਿਵਾਰ ਹੈ ਸਪੋਰਟ ਕਰਨ ਵਾਲਾ, ਪਰ ਉਹਨਾਂ ਕੋਲ ਬਿਜ਼ਨਸ ਲਈ ਆਈਡੀਆ ਨਹੀਂ ਹੈ। ਉਹ ਕਹਿੰਦੇ ਨੇ ਕਿ ਸਾਨੂੰ ਸਰਕਾਰੀ ਨੌਕਰੀ ਹੀ ਚਾਹੀਦੀ ਹੈ, ਅਸੀਂ ਪ੍ਰਾਈਵੇਟ ਨੌਕਰੀ ਹੀ ਕਰ ਲਾਂਗੇ ਜਾਂ ਅਸੀਂ ਕਿਸੇ ਦੇ ਅੰਡਰ ਕੰਮ ਕਰ ਲਾਂਗੇ, ਪਰ ਸਾਡੇ ਕੋਲ ਇਹ ਦਿਮਾਗ ਨਹੀਂ ਕਿ ਅਸੀਂ ਕੀ ਕੰਮ ਕਰੀਏ, ਕਿਸ ਤਰੀਕੇ ਦੇ ਨਾਲ ਕੰਮ ਦੀ ਸ਼ੁਰੂਆਤ ਕਰੀਏ। ਸੋ ਜਿਹਦੇ ਕੋਲ ਪਾਵਰ ਹੁੰਦੀ ਹੈ, ਜਿਹਦੇ ਕੋਲ ਦਿਮਾਗ ਹੁੰਦਾ ਹੈ, ਉਹਦੇ ਕੋਲ ਭਾਵੇਂ ਪੈਸਾ ਵੀ ਨਹੀਂ ਹੈ, ਪਰਿਵਾਰ ਵੀ ਸਪੋਰਟ ਨਹੀਂ ਕਰਦਾ, ਤਾਂ ਉਹ ਕੱਖਾਂ ਤੋਂ ਵੀ ਲੱਖਾਂ ਰੁਪਈਆ ਜੋ ਕਮਾ ਸਕਦਾ ਹੈ। ਸੋ ਹਮੇਸ਼ਾ ਮਾਸਟਰ ਮਾਈਂਡ ਬਣੋ, ਹਮੇਸ਼ਾ ਉਸ ਸਥਾਨ ਤੇ ਜਿੱਥੇ ਲੋਕਾਂ ਦੀ ਜੋ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈ, ਲੇਕਿਨ ਲੋਕ ਦੂਰ ਮਾਰਕੀਟ ਤੇ ਸਮਾਨ ਖਰੀਦਦੇ ਜਾ ਰਹੇ ਨੇ, ਤਾਂ ਤੁਸੀਂ ਉੱਥੇ ਸੋਚ ਸਕਦੇ ਹੋ, ਬਿਜ਼ਨਸ ਆਈਡੀਆ ਲਗਾ ਸਕਦੇ ਹੋ ਕਿ ਲੋਕ ਕਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਕਰਦੇ ਨੇ, ਤਾਂ ਕਿਹੜੀ ਚੀਜ਼ ਜੋ ਉਹਨਾਂ ਨੂੰ ਉੱਥੇ ਨਹੀਂ ਮਿਲ ਰਹੀ ਤੇ ਉਹਨਾਂ ਨੂੰ ਸਟਰਗਲ ਕਰਨਾ ਪੈ ਰਿਹਾ। ਅੱਜ ਕਈ ਇਸ ਤਰ੍ਹਾਂ ਦੇ ਸ਼ਹਿਰ, ਕਈ ਇਸ ਤਰ੍ਹਾਂ ਦੇ ਪਿੰਡ, ਕਸਬੇ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜੋ ਲੋੜਾਂ ਵਾਸਤੇ ਦੂਰ ਸ਼ਹਿਰ ਜਾਣਾ ਪੈਂਦਾ ਹੈ, ਜਾਂ ਉਹ ਚਾਹੁੰਦੇ ਨੇ ਕਿ ਉਹ ਜੋ ਸਹੂਲਤ ਹੈ ਸਾਨੂੰ ਘਰੇ ਬੈਠੇ ਹੀ ਮਿਲ ਜਾਵੇ। ਅੱਜ ਇੰਨੇ ਕੁ ਜ਼ਿਆਦਾ ਬਿਜ਼ਨਸ ਆਈਡੀਏ ਡਿਵੈਲਪ ਹੋ ਚੁੱਕੇ ਨੇ, ਪਰ ਲੋਕਾਂ ਨੂੰ ਨਹੀਂ ਪਤਾ। ਸਾਡੇ ਜੋ ਨੌਜਵਾਨ ਆ ਇਹ ਚਾਹੁੰਦੇ ਕਿ ਇੰਨੀ ਸਿਰਦਰਦੀ ਲੈਣ ਨਾਲੋਂ ਚੰਗਾ ਹੈ ਕਿ ਅਸੀਂ ਆਪਣੀ ਸੈਲਫ ਰਿਸਪੈਕਟ ਗਵਾ ਕੇ ਕੋਈ ਨੌਕਰੀ ਕਰ ਲਾਂਗੇ ਦਸ ਜਾਂ ਬਾਰਾਂ ਹਜ਼ਾਰ ਦੀ। ਸੋ ਮੇਰੀ ਬੇਨਤੀ ਹੈ ਕਿ ਜੇਕਰ ਤੁਹਾਡੇ ਕੋਲ ਥੋੜ੍ਹਾ ਜਿਹਾ ਵੀ ਪੈਸਾ ਹੈ, ਜੇਕਰ ਤੁਸੀਂ ਨੌਕਰੀ ਵੀ ਕਰ ਰਹੇ ਹੋ, ਤਾਂ ਫਿਰ ਵੀ ਇੱਕ ਸਾਈਡ ਬਿਜ਼ਨਸ ਜ਼ਰੂਰ ਰੱਖੋ ਜਿਹਦੇ ਵਿੱਚ ਲੋਕਾਂ ਦੀ ਰਿਕੁਆਇਰਮੈਂਟ ਨੂੰ ਸਮਝੋ ਤੇ ਆਪਣਾ ਜੋ ਮਾਈਂਡ ਆ ਉਹ ਬਿਜ਼ਨਸ ਮਾਈਂਡ ਰੱਖੋ। ਜਿੱਥੇ ਅਸੀਂ ਫਜ਼ੂਲ ਦੀਆਂ ਰੀਲਾਂ ਦੇਖ ਕੇ ਜਾਂ ਫਜ਼ੂਲ ਦੇ ਲੋਕਾਂ ਨਾਲ ਬੈਠ ਕੇ ਆਪਣਾ ਟਾਈਮ ਵੇਸਟ ਕਰਦੇ ਹਾਂ, ਉੱਥੇ ਅਸੀਂ ਇਹ ਸਰਚ ਕਰੀਏ ਕਿ ਕਿਸ ਪਿੰਡ ਦੇ ਵਿੱਚ, ਕਿਸ ਸ਼ਹਿਰ ਦੇ ਵਿੱਚ ਅਸੀਂ ਆਪਣਾ ਜੋ ਬਿਜ਼ਨਸ ਆ ਉਹ ਡਿਵੈਲਪ ਕਰ ਸਕਦੇ ਹਾਂ। ਲੋਕਾਂ ਦੇ ਬ੍ਰਾਂਡਾਂ ਪਿੱਛੇ ਨਾ ਭੱਜੋ, ਤੁਸੀਂ ਖੁਦ ਇੱਕ ਬ੍ਰਾਂਡ ਉਹ ਤਿਆਰ ਕਰ ਸਕਦੇ ਹੋ ਜੇਕਰ ਤੁਸੀਂ ਆਪਣਾ ਸਾਰਾ ਫੋਕਸ ਆਪਣੇ ਤੇ ਲਗਾਓ, ਫਿਜ਼ੀਕਲ ਤੌਰ ਤੇ ਫਿੱਟ ਹੋ, ਮੈਂਟਲ ਤੌਰ ਤੇ ਪ੍ਰਪੇਅਰ ਹੋ, ਪਬਲਿਕ ਨੈਟਵਰਕ ਬਣਾਓ, ਤਾਂ ਤੁਸੀਂ ਜੋ ਕੱਖ ਆ ਉਹ ਤੋਂ ਵੀ ਲੱਖਾਂ ਰੁਪਈਆ ਕਮਾ ਸਕਦੇ ਹੋ। ਉਹ ਵੀ ਲੋਕ ਨੇ ਜੋ ਘਰ ਬੈਠੇ ਹੀ ਬਹੁਤ ਸਾਰਾ ਨੈ ਇੰਟਰਨੈਟ ਤੇ ਹੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਉਸ ਉਹਨਾਂ ਨੇ ਵੈਬਸਾਈਟਾਂ ਜਾਂ ਇਸ ਤਰ੍ਹਾਂ ਦੇ ਬਿਜ਼ਨਸ ਸ਼ੁਰੂ ਕੀਤੇ ਨੇ ਕਿ ਉਹਨਾਂ ਦੇ ਅਕਾਊਂਟ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਆ ਰਿਹਾ। ਸੋ ਕਦੀ ਵੀ ਵਿਹਲੇ।